ਹਾਂਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਸਵਾਗਤ ਹੈ ਤੁਹਾਡਾ ਐਗਰੀਕਲਚਰ ਇਨਫੋਰਮੇਸ਼ਨ ਪੰਜਾਬੀ ਚੈਨਲ 'ਚ ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਕਣਕ ਦੀਆਂ ਜ਼ਿਆਦਾਤਰ ਕਿਸਮਾਂ ਜਿਹੜੀਆਂ ਇਸ ਟਾਈਮ ਫਰਸਟ ਨੋਡ ਜਾਂ ਟੀਲਾ ਚੜਨਾ ਕਹਿ ਸਕਦੇ ਆ ਟੀਲੇ ਚੜਨਾ ਜਾਂ ਤੱਕਲੇ ਚੜਨਾ ਜਾਂ ਜੁਆਇੰਟਿੰਗ ਰਿਪਰੋਡਕਟਿਵ ਸਟੇਜ ਦੀ ਜਿਹੜੀ ਸ਼ੁਰੂਆਤ ਹੋ ਜਾਂਦੀ ਹੈ ਫਸਲ ਜਿਹੜੀ ਰੀਪਰੋਡਕਟਿਵ ਫੇਜ਼ ਦੇ ਵਿੱਚ ਦਾਖਲ ਹੋ ਜਾਂਦੀ ਹੈ ਉੱਥੋਂ ਲੈ ਕੇ ਤੇ ਗੋਭ ਦੀ ਹਾਲਤ ਤੱਕ ਮਤਲਬ ਝੰਡਾ ਪੱਤਾ ਨਿਕਲਣ ਤੱਕ ਜੋ ਤੱਕ ਸਿੱਟਾ ਪੂਰਾ ਬਣ ਜਾਂਦਾ ਤਣੇ ਦੇ ਵਿੱਚ ਤੇ ਉਸ ਤੋਂ ਬਾਅਦ ਉਹਨੇ ਬਾਹਰ ਆਉਣਾ ਹੁੰਦਾ ਕਣਕ ਦੀ ਫਸਲ ਦੇ ਵਿੱਚ ਆਪਾਂ ਕਿਹੜੇ ਨੁਕਤੇ ਜਾਂ ਐਨਪੀਕੇ ਜੇ ਕੋਈ ਸਪਰੇਅ ਕਰਨੀ ਹੈ ਜਾਂ ਨਦੀਨ ਨਾਸ਼ਕਾਂ ਦੀ ਕਈ ਕਿਸਾਨ ਵੀ ਸਪਰੇਅ ਬਾਰੇ ਪੁੱਛ ਰਹੇ ਜਿੱਥੇ 60 ਦਿਨ ਦੀ ਕਣਕ ਹੋ ਗਈ ਕੋਰੇ ਦਾ ਕੀ ਪ੍ਰਭਾਵ ਹੈ ਮੋਇਸਚਰ ਕੰਟੈਂਟ ਕਿਸ ਤਰ੍ਹਾਂ ਦਾ ਫਸਲ 'ਚ ਹੋਣਾ ਚਾਹੀਦਾ ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਜੇ ਕੋਈ ਨਵੇਂ ਕਿਸਾਨ ਵੀ ਜੁੜੇ ਹੋਣ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦਬਲੋ ਜੋ ਫੇਸਬੁੱਕ ਪੇਜ ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਹੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਜਿਹੜਾ ਕੋਰਾ ਫਰੌਸਟ ਜਿਹੜਾ ਕੋਰਾ ਕਿਸਾਨ ਵੀਰ ਜਦੋਂ ਫਸਲ ਫਟਾਰੇ ਦੀ ਸਟੇਜ ਤੇ ਹੁੰਦੀ ਹੈ ਗੋ ਬਚਾਉਣ ਤੱਕ ਉਦੋਂ ਕੋਰੇ ਦਾ ਬਹੁਤ ਫਾਇਦਾ ਹੁੰਦਾ ਖਾਦ ਵਾਂਗੂ ਲੱਗਦਾ ਹੈ ਕਿਉਂਕਿ ਜਦੋਂ ਕੋਰਾ ਪੈਂਦਾ ਖਾਸ ਤੌਰ ਤੇ ਜਿਵੇਂ ਹੁਣ ਪਿਛਲੇ ਦਿਨੀ ਹਲਕਾ ਮੀਂਹ ਪਿਆ ਹੈ ਮੀਂਹ ਤੋਂ ਬਾਅਦ ਜਿਹੜਾ ਕੋਰਾ ਪੈਂਦਾ ਬਹੁਤ ਬੈਨੀਫੀਸ਼ੀਅਲ ਹੁੰਦਾ ਬਹੁਤ ਫਾਇਦੇਮੰਦ ਹੁੰਦਾ ਕਣਕ ਦੀ ਫਸਲ ਵਾਸਤੇ ਫਟਾਰੇ ਸਮੇ ਜਦੋਂ ਫਸਲ ਪੂਰੀ ਗੋਭ ਚਾ ਜਾਂ ਅਨਸਾਰੇ ਤੇ ਆ ਗਈ ਆ ਉਸ ਟਾਈਮ ਤੇ ਕੋਰਾ ਜਿਹੜਾ ਉਹ ਫਿਰ ਉਲਟਾ ਸਰ ਕਰਨਾ ਸ਼ੁਰੂ ਕਰ ਦਿੰਦਾ ਉਦੋਂ ਬਾਅਦ ਫਿਰ ਜਿਵੇਂ ਨਸਾਰਾ ਹੁੰਦਾ ਫਲਾਵਰਿੰਗ ਹੋਣੀ ਹੁੰਦੀ ਜੇ ਉਦੋਂ ਕੋਰਾ ਪੈਂਦਾ ਤਾਂ ਉਹਦਾ ਕਾਫੀ ਨੁਕਸਾਨ ਫਸਲ ਤੇ ਹੋ ਸਕਦਾ ਇਸ ਟਾਈਮ ਖਾਦਾਂ ਗੋ ਜਿਹੜਾ ਕੋਰਾ ਫਸਲ ਤੇ ਲੱਗਦਾ ਜਦੋਂ ਤੱਕ ਫਸਲ ਪੂਰੀ ਗੋਭ ਚ ਨਹੀਂ ਆਉਂਦੀ ਉਦੋਂ ਪਹਿਲਾਂ ਪਹਿਲਾਂ ਜਿਹੜਾ ਕੋਰਾ ਪੈਂਦਾ ਬੜਾ ਬੈਨੀਫੀਸ਼ੀਅਲ ਹੁੰਦਾ ਫਿਰ ਆ ਗਈ ਗੱਲ ਕੁਝ ਕਿਸਾਨ ਵੀਰ ਪੁੱਛਦੇ ਆ ਨਦੀਨ ਨਾਸ਼ਕ ਦੀ ਸਪਰੇ ਬਾਰੇ ਜਿੱਥੇ ਪਾਣੀ ਲੇਟ ਲੱਗਿਆ ਜਾਂ ਜਿਹੜਾ ਹੈਗਾ ਕਿਸਾਨ ਵੀਰ ਕਿਸੇ ਕਾਰਨ ਸਪਰੇ ਕਰਨ ਚ ਲੇਟ ਹੋ ਗਏ ਆ ਤੇ ਇਹ ਆਪਾਂ ਵਾਰ-ਵਾਰ ਤੁਹਾਨੂੰ ਗੁਜ਼ਾਰਿਸ਼ ਕਰਦੇ ਹੁੰਨੇ ਆ ਕਿ ਜਿਹੜਾ ਗੁੱਲੀ ਡੰਡੇ ਵਾਸਤੇ ਜਾਂ ਕੋਈ ਵੀ ਨਦੀਨ ਨੇ ਉਹਨਾਂ ਦੀ ਇੱਕ ਤਾਂ ਸਟੇਜ ਹੈ ਕਿ ਤਿੰਨ ਚਾਰ ਪੱਤੇ ਜਾਂ ਪੰਜ ਪੱਤੇ ਮੈਕਸਿਮਮ ਉਦੋਂ ਤੱਕ ਜਿਹੜੀ ਹੈਗੀ ਆ ਸਪਰੇ ਹੋਣੀ ਚਾਹੀਦੀ ਆ ਤੇ ਕਣਕ ਦੀ ਫਸਲ ਜਿਹੜੀ ਉਹ 30 35 ਜਾਂ ਜਿਵੇਂ 240 ਵਗੈਰਾ ਸਪਰੇ ਕਰਨੀ ਤਾਂ ਵੱਧ ਤੋਂ ਵੱਧ 45 ਦਿਨ ਦੀ ਤੇ ਜਿਹੜੀ ਲੇਟ ਆ ਕਣਕ ਬੀਜੀ ਜਿਹੜੀ ਅ ਅੱਧ ਨਵੰਬਰ ਤੋਂ ਬਾਅਦ ਜਾਂ ਦਸੰਬਰ ਦੇ ਸ਼ੁਰੂ ਚ ਕਹਿ ਲਈਏ ਉਹ ਫਿਰ ਆਪਾਂ 50 55 ਦਿਨ ਤੱਕ ਕਰ ਸਕਦੇ ਆ 24D ਵਗੈਰਾ ਉਦੋਂ ਬਾਅਦ ਮੰਨ ਲਓ 55 ਦਿਨ ਤੋਂ ਬਾਅਦ 59 55 ਦਿਨ ਤੋਂ ਬਾਅਦ ਜੇ ਆਪਾਂ ਸਪਰੇਅ ਕਰਦੇ ਆਂ ਲੇਟ ਕਰਦੇ ਆਂ ਜਦੋਂ ਫਸਲ ਜੁਆਇੰਟਿੰਗ ਤੇ ਆ ਗਈ ਰਿਪਰੋਡਕਟ ਫੇਜ ਚ ਦਾਖਲ ਹੋ ਗਈ ਤਾਂ ਨਦੀਨ ਨਾਸ਼ਕਾ ਜਿਹੜੇ ਉਹ 네ਗੇਟਿਵ ਇਫੈਕਟ ਪਾ ਸਕਦੇ ਆ ਮਾੜਾ ਅਸਰ ਪਾ ਸਕਦੇ ਆ ਫਸਲ ਤੇ ਝਾੜ ਉੱਤੇ ਕਿਉਂਕਿ ਉਹ ਰਿਪਰੋਡਕਟ ਫੇਜ ਤੇ ਦਾਖਲ ਹੋ ਰਹੀ ਆ ਉਹਦੇ ਤਣੇ ਦੇ ਵਿੱਚ ਜਿਵੇਂ ਹੀ ਪਹਿਲੀ ਗੰਡ ਬਣਦੀ ਆ ਤਣੇ ਦੇ ਵਿੱਚ ਮੰਨ ਲਓ 60 ਦਿਨ ਤੇ ਨੋਰਮਲ ਜਿਹੜੀਆਂ ਸਮਾਂ ਲੈਂਦੀਆਂ ਕਿਸਮਾਂ ਜਿਹੜੀਆਂ ਘੱਟ ਸਮੇਂ ਵਾਲੀਆਂ ਉਹ ਚਾਪਾਂ 52 55 ਦਿਨ ਤੇ ਉਹ ਘੱਟ ਸਮੇਂ ਵਾਲੀਆਂ ਕਿਸਮਾਂ ਹੁੰਦੀਆਂ 50 ਦਿਨ ਤੇ 52 ਤੇ 55 ਤੇ ਉਦੋਂ ਨਾਲ ਹੀ ਇੱਕ ਛੋਟਾ ਜਿਹਾ ਸਿੱਟਾ ਜਿਹੜਾ ਵਿੱਚ ਉਹਦੇ ਤਣੇ ਦੇ ਬਣਨਾ ਸ਼ੁਰੂ ਹੋ ਜਾਂਦਾ ਸਟਾਰਟ ਹੋ ਜਾਂਦਾ ਉਹ ਸਟੇਜ ਤੇ ਜੇ ਸਟ्रेस ਪਾਉਗੇ ਨਦੀਨਾਂ ਅਸ਼ਿਕਾਪਾਂ ਕਰਾਂਗੇ ਉੱਤੇ ਸਪਰੇ ਫਸਲ ਨੂੰ ਅਬਜ਼ੌਰਬ ਕਰੂਗੀ ਕਿਉਂਕਿ ਨਦੀਨਾਂ ਤੇ ਤੇ ਕਣਕ ਤੇ ਦੋਹਾਂ ਤੇ ਸਪਰੇ ਹੋਣੀ ਹੈ ਫਿਰ ਉਹਨੂੰ ਡੀਟੌਕਸੀਫਾਈ ਕਰੂਗੀ ਤਾਂ ਉਹਦੇ ਵਿੱਚ ਸਟ੍ਰੈਸ ਚ ਆ ਜਾਂਦੀ ਫਸਲ ਜਦੋਂ ਤਾਂ ਫਟਾਰਾ ਇਹ ਜਿਹੜੀ 30 35 ਦਿਨ ਦੀ ਜਾਂ 40 ਦਿਨ ਦੀ ਸਟੇਜ ਹੈ ਨਾ ਉਦੋਂ ਐਕਟਿਵ ਟੈਲਰਿੰਗ ਸਟੇਜ ਤੇ ਹੁੰਦੀ ਹੈ ਫਸਲ ਫੁੱਟ ਤੇ ਹੁੰਦੀ ਆ ਪੂਰੀ ਆਪ ਦੀ ਜੋਬਨ ਤੇ ਹੁੰਦੀ ਆ ਤੇ ਉਦੋਂ ਕੋਈ ਏਡਾ ਦਬਾਅ ਨਹੀਂ ਮੰਦੀ ਜਦੋਂ ਫਸਲ ਜਿਵੇਂ ਜਿਵੇਂ ਵੱਡੀ ਉਮਰ ਦੀ ਹੁੰਦੀ ਜਾਂਦੀ ਤਾਂ ਉਸ ਟਾਈਮ ਦੇ ਉੱਤੇ ਫਿਰ ਨਦੀਨ ਨਾਸ਼ਕਾਂ ਦਾ ਉੱਤੇ ਮਾੜਾ ਸਿਰ ਸ਼ੁਰੂ ਹੋ ਜਾਂਦਾ ਇਸ ਕਰਕੇ ਅਵੋਇਡ ਕਰਨਾ ਚਾਹੀਦਾ ਕਿ 60 ਦਿਨ ਤੋਂ ਉੱਪਰ ਆਪਾਂ ਜਿਹੜਾ ਨਦੀਨ ਨਾ ਕਿਸੇ ਵੀ ਕਿਸਮ ਦਾ ਸਪਰੇਅ ਕਰਨ ਬਾਰੇ ਸੋਚੀਏ ਵੀ ਤਾਂ ਇਹ ਦਾ ਆਪਾਂ ਨੂੰ ਕੋਈ ਬਹੁਤਾ ਬੈਨੀਫਿਟ ਨਹੀਂ ਵੈਸੇ ਵੀ ਜਿਹੜੀ ਕਣਕ ਦੀ ਫਸਲ ਆ ਉਦੋਂ ਤੱਕ ਜਿਹੜੀ ਹੈਗੀ ਜ਼ਮੀਨ ਠੱਕ ਜਾਂਦੀ ਆ ਨਦੀਨ ਆ ਜਿਹੜੇ ਉਹ ਚਾਹੇ ਉਹ ਵੱਡੇ ਵੀ ਹੋਣ ਬਰਾਬਰ ਪਰ ਪੂਰਾ ਜਿਹੜਾ ਨਦੀਨ ਨਾਸ਼ਕਾ ਉੱਤੇ ਪੂਰਾ ਉਹਦੀ ਇਨਫਲੋਰੀ ਸੋਰੀ ਪੱਤਿਆਂ ਦੇ ਉੱਤੇ ਪੂਰਾ ਲੀਫ ਏਰੀਆ ਕਵਰ ਨਹੀਂ ਕਰੂਗਾ ਤਾਂ ਅਫੈਕਟ ਵੀ ਨਹੀਂ ਆਪਾਂ ਨੂੰ ਬੈਨੀਫਿਟ ਵੀ ਨਹੀਂ ਕੋਈ ਮਿਲਣਾ ਕੰਟਰੋਲ ਵੀ ਨਹੀਂ ਪੂਰਾ ਮਿਲਣਾ ਆਪਾਂ ਨੂੰ ਖਰਚੇ ਐਵੇਂ ਜਾਊ ਆਪਣਾ ਫੇਰ ਆ ਗਈ ਗੱਲ ਮੌਇਸਚਰ ਤੇ ਜਿਹੜੀ ਫਸਲ ਦੇ ਵਿੱਚ ਮੌਇਸਚਰ ਕੰਟੈਂਟ ਪੂਰਾ ਕਿਸਾਨ ਵੀਰੋ ਜਦੋਂ ਫਸਲ ਤੀਲੇ ਚੜਨ ਤੋਂ ਗੋਭ ਤੱਕ ਤੇ ਨਸਾਰੇ ਤੱਕ ਫਲਾਵਨਿੰਗ ਤੱਕ ਜ਼ਮੀਨ ਦੇ ਵਿੱਚ ਵੱਤਰ ਕੰਡੀਸ਼ਨ ਮਤਲਬ ਮੌਇਸਚਰ ਦੀ ਘਾਟ ਨਹੀਂ ਹੋਣੀ ਚਾਹੀਦੀ ਖੁਸ਼ਕ ਨਹੀਂ ਹੋਣੀ ਚਾਹੀਦਾ ਵੈਸੇ ਤਾਂ ਹੁਣ ਜਿਹੜੀ ਧੁੰਦ ਪੈਂਦੀ ਜਿਵੇਂ ਰਾਤ ਨੂੰ ਪੂਰੀ ਧੁੰਦ ਪੈਂਦੀ ਇਹਦੇ ਨਾਲ ਮੌਇਸਚਰ ਥੋੜਾ ਥੋੜਾ ਮਿਲਦਾ ਹੀ ਰਹਿੰਦਾ ਮਤਲਬ ਪੂਰੀ ਜ਼ਿਆਦਾ ਜਿਹੜਾ ਹੈਗਾ ਤੁਪਕਿਆਂ ਦੇ ਰੂਪ ਚ ਥੱਲੇ ਜਿਹੜਾ ਹੈਗਾ ਢਿੱਗਦਾ ਇਹ ਫਸਲ ਦੀ ਜਿਹੜੀ ਲੀਫੇਰੀ ਇਹ ਤੋਂ ਤਾਂ ਇਹ ਵੀ ਬੈਨੀਫਿਟ ਹੁੰਦਾ ਪਰ ਜੇ ਆਪਾਂ ਪਾਣੀ ਨਹੀਂ ਲਾਇਆ ਤਾਂ ਜ਼ਰੂਰਤ ਅਨੁਸਾਰ ਜਿਹੜਾ ਪਾਣੀ ਇਸ ਸਟੇਜ ਦੇ ਉੱਤੇ ਹਲਕਾ ਪਾਣੀ ਆਪਾਂ ਨੂੰ ਜ਼ਰੂਰ ਲਾ ਦੇਣਾ ਚਾਹੀਦਾ ਜਿੰਨਾ ਏਰੀਆ ਦੇ ਵਿੱਚ ਮੀਂਹ ਪੈ ਗਿਆ ਜਾਂ ਖੁਸ਼ਕੀ ਨਹੀਂ ਹੈਗੀ ਤਾਂ ਉੱਥੇ ਠੀਕ ਹੈ ਵਰਨਾ ਕਿਉਂਕਿ ਨਿਊਟ੍ਰੀਐਂਟ ਅਪਟੇਕ ਦੇ ਵਿੱਚ ਵੀ ਫਸਲ ਨੂੰ ਸਮੱਸਿਆ ਆਉਂਦੀ ਜਾਦਾ ਖੁਸ਼ਕੀ ਚ ਵੀ ਕਣਕ ਦੀ ਫਸਲ ਨੂੰ ਤੇ ਜੇ ਜ਼ਿਆਦਾ ਗਿੱਲ ਹੈ ਜਾਂ ਜ਼ਿਆਦਾ ਪਾਣੀ ਉਹਦੇ ਵਿੱਚ ਖੜਦਾ ਜਾਂ ਜ਼ਮੀਨ ਬਹੁਤ ਡਾਕਰਾ ਤੇ ਸੱਲ ਨਹੀਂ ਛੇਤੀ ਮਰਦੀ ਬਹੁਤੀ ਗਿੱਲ ਰਹਿੰਦੀ ਹੈ ਤਾਂ ਉਦੋਂ ਵੀ ਨਿਊਟ੍ਰੀਐਂਟ ਅਪਟੇਕ ਬੱਤਰ ਕੰਡੀਸ਼ਨ ਤੇ ਜਿਹੜਾ ਹੈਗਾ ਵਧੀਆ ਜਿਹੜੀ ਨਿਊਟ੍ਰੀਐਂਟ ਅਪਟੇਕ ਬਹੁਤ ਵਧੀਆ ਫਸਲ ਚ ਹੁੰਦੀ ਆ ਜਿਹੜੀਆਂ ਖਾਦਾਂ ਨੇ ਜਿਵੇਂ ਆਪਾਂ ਯੂਰੀਆ 52 55 ਦਿਨ ਤੇ ਪੂਰੀ ਕਰ ਦੇਣੀ ਲੇਟ ਯੂਰੀਆ ਪਾਵਾਂਗੇ ਫਸਲ ਦਾ ਤਣਾ ਵੀ ਕਮਜ਼ੋਰ ਪੈਂਦਾ ਸਕੂਲੈਂਸੀਓ ਦੀ ਵੱਧਦੀ ਆ ਤੇ ਫਸਲ ਦੀ ਜਿਹੜੀ ਹੈਗੀ ਆ ਜਦੋਂ ਗੋਭ ਚੋਣੇ ਜਾਣਾ ਹੁੰਦਾ ਤਾਂ ਉੱਤੇ ਵੀ 네ਗੇਟਿਵ ਅਸਰ ਅਸਰ ਪੈਂਦਾ ਫਸਲ ਆ ਜਿਹੜੀ ਉਹ ਲੇਟ ਯੂਰੀਆ ਨਾਲ ਡਿੱਗ ਵੀ ਸਕਦੀ ਆ ਜਿਆਦਾ ਯੂਰੀਆ ਨਾਲ ਵੀ ਲੇਟ ਯੂਰੀਆ ਨਾਲ ਵੀ ਜੇ ਆਪਾਂ ਪोटाश ਬੈਲੈਂਸ ਚ ਦਿੱਤੀ ਆ ਤਾਂ 52-55 ਦਿਨ ਤੱਕ ਜੇ ਆਪਾਂ ਤੋਂ ਥੋੜੀ ਬੋਦੀ ਯੂਰੀਆ ਵੱਧ ਵੀ ਪੈ ਗਈ ਤਾਂ ਉਹਨੂੰ ਸਹਾਰ ਸਕਦੀ ਆ ਜੇ ਆਪਾਂ ਨਾਈਟ੍ਰੋਜਨ ਫਾਸਫੋਰਸ ਪोटाਸ਼ ਬੈਲੈਂਸ ਚ ਨਹੀਂ ਦਿੱਤਾ ਤਾਂ ਫਿਰ ਥੋੜੀ ਜਿਹੀ ਵੀ ਯੂਰੀਆ ਆਪਾਂ ਵੱਧ ਪਾਈ ਤੇ ਫਸਲ ਜਿਵੇਂ ਸੱਟਾ ਕੱਢੂਗੀ ਉੱਤੇ ਦਾਣੇ ਭਰਨੇ ਸ਼ੁਰੂ ਹੋਣਗੇ ਉੱਪਰੋਂ ਭਾਰੀ ਫਸਲ ਹੋਈ ਤਾਂ ਮਾੜੀ ਜਿਹੀ ਹਵਾ ਦੇ ਨਾਲ ਹੀ ਥੱਲੇ ਜਾ ਪੈਂਦੀ ਆ ਇਸ ਚੀਜ਼ ਦਾ ਵੀ ਆਪਾਂ ਨੂੰ ਖਿਆਲ ਰੱਖਣਾ ਚਾਹੀਦਾ ਕਿ ਪोटाश ਬੈਲੈਂਸ ਚ ਪੈਣਾ ਚਾਹੀਦਾ ਪोटाश ਤੱਤ ਦੀ ਘਾਟ ਨਹੀਂ ਫਸਲ ਨੂੰ ਹੋਣੀ ਚਾਹੀਦੀ ਜਿਹੜੀ ਕਿ ਇੱਕ ਤਾਂ ਦਾਣੇ ਭਰਨ ਦੇ ਵਿੱਚ ਦਾਣਿਆਂ ਦਾ ਭਾਰ ਵਧਾਉਣ ਦੇ ਵਿੱਚ ਪਲੱਸ ਉਹਨੂੰ ਡਿੱਗਣ ਤੋਂ ਬਚਾਉਣ ਦੇ ਵਿੱਚ ਜਾਂ ਉਹਦੀ ਸਟ੍ਰੈਸ ਹੈ ਜਿਹੜੀ ਉੱਚ ਤਾਪਮਾਨ ਪੱਕਣ ਸਮੇਂ ਹੁੰਦਾ ਉਹ ਤੋਂ ਬਚਾਉਣ ਚ ਵੀ ਪोटाਸ਼ ਦਾ ਬੜਾ ਮਹੱਤਵਪੂਰਨ ਰੋਲ ਤੇ ਉਹਦੇ ਵਾਸਤੇ ਜਿਹੜੀ ਸਿਫਾਰਸ਼ ਹੈ ਐਨਪੀਕੇ 13 0 45 ਜਿਹਦੀ ਕਿ ਖਾਸ ਤੌਰ ਤੇ ਜ਼ਰੂਰਤ ਹੁੰਦੀ ਆ ਜਦੋਂ ਫਸਲ ਗੋਭ ਚ ਗੋ ਵਾਲਾ ਪੱਤਾ ਝੰਡਾ ਪੱਤਾ ਨਿਕਲਿਆ ਤੇ ਨਾਲ ਹੀ ਆਪਾਂ 13045 ਦੀ ਸਪਰੇਅ ਕਰਨੀ ਆ ਲਾਜ਼ਮੀ ਦੂਜੀ ਸਪਰੇਅ ਆਪਾਂ ਬੂਰ ਪੈਣ ਤੋਂ ਜਦੋਂ ਮਿਲਕ ਸਟੇਜ ਜਿਹੜੀ ਸਟਾਰਟ ਹੋਣੀ ਆ ਉਸ ਟਾਈਮ ਦੇ ਉੱਤੇ ਦੂਜੀ ਸਪਰੇਅ 13045 ਕਰਨੀ ਇਹੀ ਇੱਕ ਬੈਸਟ ਐਨ ਪੀ ਕੇ ਆ ਕੋਈ ਕਿਸਾਨ ਵੀ ਜਿਹੜਾ ਐਨ ਪੀ ਕੇ 2020 1919 2121 05234 ਇਹਦੇ ਬਾਰੇ ਪੁੱਛਦੇ ਹੁੰਦੇ ਆ ਤਾਂ ਬੈਸਟ ਐਨ ਪੀ ਕੇ ਜਿਹੜਾ 13 0 45 ਨਾਈਟ੍ਰੇਟ ਨਾਈਟ੍ਰੋਜਨ 13% ਤੇ 45% ਪੋਟਾਸ਼ ਜਿਹੜੀ ਕਿ ਬੈਲੈਂਸ ਦੇ ਵਿੱਚ ਜਿਹਦੀ ਕਿ ਜ਼ਰੂਰਤ ਹੀ ਹੁੰਦੀ ਹੈ ਕੋਈ ਕਿਸਾਨ ਵੀ 0 0 50 ਬਾਰੇ ਪੁੱਛਦੇ ਆ ਉਹ ਤੁਹਾਡੀ ਖੁਸ਼ੀ ਜਿਹੜਾ ਵੀ ਐਨ ਪੀ ਕਰਨਾ ਤੁਹਾਡੀ ਫਸਲ ਆ ਤੁਸੀਂ ਖਰੀਦਣਾ ਤੁਸੀਂ ਕਰਨਾ ਤੁਹਾਡੀ ਮਰਜ਼ੀ ਪਰ ਬੈਸਟ ਮੇਰੀ ਸਲਾਹ ਤੇ ਪੀਐਯੂ ਲੁਧਿਆਣਾ ਦੀ ਸਿਫਾਰਿਸ਼ 13 0 45 ਕਰਨਾ ਹੀ 13045 ਆ ਨਾਲ ਜਿਹੜਾ ਬੋਰੋਨ ਆਪਾਂ ਕਰਦੇ ਹੁੰਦੇ ਹੁਣੇ ਉਹਨੇ ਡਰਾਈਵ ਕਰਨਾ ਪोटाश ਨੂੰ ਕਿ ਜਿੰਨਾ ਮਟੀਰੀਅਲ ਬੂਟੇ ਦੇ ਪੱਤਿਆਂ ਦੇ ਵਿੱਚ ਉਹਨੇ ਪਹਿਲਾਂ ਖਰਾਕ ਚੱਕ ਚੱਕ ਕੇ ਆਪਦੇ ਕੋਲੇ ਸਟੋਰ ਕੀਤੀ ਆ ਉਹਨੂੰ ਜਿਹੜਾ ਦਾਣੇ ਆਲੂ ਮੂਵ ਕਰੇ ਤੇ ਦਾਣੇ ਦਾ ਭਾਰ ਵੀ ਵਧਾਵੇ ਤੇ ਪੋਲੀਨੇਸ਼ਨ ਦੇ ਵਿੱਚ ਪਰਪਰਾਕਣ ਨੂੰ ਸਟਰੈਂਥ ਦਵੇ ਬੋਰੋਨ ਦਾ ਇਹ ਕੰਮ ਉਹ ਆਪਾਂ 1/2 ਗ੍ਰਾਮ ਪ੍ਰਤੀ ਲੀਟਰ ਪਾਣੀ ਵਰਤਨਾ ਮੈਕਸਿਮਮ 20% ਜਿਹੜਾ ਬੋਰੋਨ ਪਾਊਡਰ ਆਉਂਦਾ ਉਹ 1/2 ਗ੍ਰਾਮ ਪ੍ਰਤੀ ਲੀਟਰ ਪਾਣੀ ਤੇ ਜਿਹੜਾ 10% ਵਾਲਾ ਲਿਕਵਿਡ ਸਸਪੈਂਸ਼ਨ ਫਾਰਮ ਚ ਆਉਂਦਾ ਉਹ ਐਕਟ ml ਪ੍ਰਤੀ ਲੀਟਰ ਪਾਣੀ ਉਹ 100 ml 100 ਲੀਟਰ ਪਾਣੀ ਮਗਰ 150 ਲੀਟਰ ਮਗਰ 150 ml ਜਿਹੜਾ 20% ਵਾਲਾ ਉਹ ਆਪਾਂ ਅੱਧਾ ਗ੍ਰਾਮ ਮਤਲਬ 100 ਲੀਟਰ ਪਾਣੀ ਅੱਧਾ ਗ੍ਰਾਮ ਜਿਹੜਾ 20% ਆ ਪਾਊਡਰ ਫਾਰਮ ਚ ਹੁੰਦਾ ਕ੍ਰਿਸਟਲਨ ਫਾਰਮ ਚ ਹੁੰਦਾ ਚਿੱਟੇ ਰੰਗ ਦਾ ਹੁੰਦਾ ਹੋਰ ਕਿਸੇ ਕਲਰ ਚ ਵੀ ਕੋਈ ਆ ਸਕਦੇ ਕਿਸੇ ਕੰਪਨੀ ਦੇ ਵਿੱਚ ਤਾਂ ਉਹ ਆਪਾਂ 20% ਵਾਲਾ ਬੋਰਨ 100 ਗ੍ਰਾਮ ਪ੍ਰਤੀ ਲੀਟਰ ਪਾਣੀ ਪਿਛਲੇ ਸਾਲਾਂ ਦੇ ਜਿਹੜੇ ਤਜਰਬੇ ਚੋਂ ਇਹ ਨਿਕਲ ਕੇ ਸਾਹਮਣੇ ਆਇਆ ਜੇ ਜ਼ਿਆਦਾ ਵਰਤਾਂਗੇ ਤਾਂ ਫਸਲ ਤੇ ਟਾਕਸਿਸਿਟੀ ਬੋਰੋਨ ਦੀ ਆ ਜਾਂਦੀ ਆ ਉਹਦੇ ਨਾਲ ਸਮੱਸਿਆ ਆ ਸਕਦੀ ਆ ਉਹ ਆਪਾਂ 150 ਲੀਟਰ ਪਾਣੀ ਮਗਰ ਕਿਉਂਕਿ 150 ਲੀਟਰ ਪਾਣੀ ਆਪਾਂ ਸਪਰੇਅ ਕਰ ਵਾਸਤੇ ਲਾਉਣਾ ਹੀ ਲਾਉਣਾ ਤਾਂ ਉਹਦੇ ਵਿੱਚ ਆਪਾਂ 75 ਗ੍ਰਾਮ ਮੈਕਸਿਮਮ ਜਿਹੜਾ ਹੈਗਾ ਵਰਤਣਾ ਜੇ ਜ਼ਿਆਦਾ ਵਰਤੋਗੇ ਮੰਨ ਲਓ 100 ਗ੍ਰਾਮ 150 ਗ੍ਰਾਮ ਤੱਕ ਪਾ ਲੈਣੇ ਆ ਨਾਲ ਆ ਪੱਤੇ ਰਾਂਜੀਰੋ 45 ਤੇ ਜ਼ਰੂਰਤ ਅਨਸਾਰ ਉਲੀ ਨਾਸ਼ਕ ਉਲੀ ਨਾਸ਼ਕਾਂ ਬਾਰੇ ਵੀ ਆਪਾਂ ਗੱਲ ਕਰਾਂਗੇ ਤਾਂ ਉਹ ਵੀ ਨਾਲ ਆਪਾਂ ਕਰਨਾ ਹੁੰਦਾ ਉਹ ਮੈਂ ਡਿਟੇਲ ਚ ਤੁਹਾਨੂੰ ਦੱਸ ਦੂੰਗਾ ਪਰ 13045 ਹੀ ਕਰਨਾ ਹੈ ਉਹਦੇ ਨਾਲ ਕੁਆਲਿਟੀ ਵੀ ਦਾਣੇ ਦੀ ਵਧੀਆ ਚਮਕ ਵੀ ਵਧੀਆ ਭਾਰ ਵੀ ਵਧੀਆ ਹੁੰਦਾ ਤੇ ਦਾਣੇ ਦਾ ਪੂਰਾ ਸਾਈਜ਼ ਵੀ ਬਣਦਾ ਇਹ ਆਪਾਂ ਗੋਭ ਸਮੇ 75 ਦਿਨ ਤੇ ਤਕਰੀਬਨ ਜਾ ਕੇ 75 78 77 73 ਦਿਨਾਂ ਤੇ ਜਦੋਂ ਵੀ ਤੁਹਾਨੂੰ ਠੀਕ ਲੱਗਦਾ ਉਦੋਂ ਆਪਾਂ ਇਹ ਸਪਰੇਅ ਲਾਜ਼ਮੀ ਹੀ ਕਰਨੀ ਆ ਤੇ ਜਿਹੜਾ ਬੋਰਨ ਤਾਤ ਨਾਲ ਉਹ ਜ਼ਰੂਰਤ ਅਨਸਾਰ ਆਪਾਂ ਜ਼ਰੂਰ ਦੇਣਾ ਮਰਜ਼ੀ ਤੁਹਾਡੀ ਹੈ ਕਰਨੀ ਨਾ ਕਰਨੀ ਆਪਾਂ ਤੁਹਾਨੂੰ ਜਿਹੜੀ ਹੈਗੀ ਐਡਵਾਈਸ ਹੈ ਜਿਹੜੀ ਸਹੀ ਐਡਵਾਈਸ ਆ ਉਹ ਤੁਹਾਨੂੰ ਜੋ ਸੁਫਾਰਸ਼ਾਂ ਨੇ ਜੋ ਫੀਡਬੈਕ ਆ ਜੋ ਟ੍ਰਾਇਲਾਂ 'ਚ ਜੋ ਜਿਹੜੇ ਨਤੀਜੇ ਨਿਕਲ ਕੇ ਸਾਹਮਣੇ ਆਉਂਦੇ ਆ ਤਾਂ ਉਹਦੇ ਬਾਰੇ ਮੈਂ ਤੁਹਾਡੇ ਨਾਲ ਇਹੀ ਜਿਹੜੀ ਗੱਲ ਕਰਨੀ ਸੀ ਕਿ ਨਦੀਨ ਨਾਸ਼ਕ ਅਵਾਇਡ ਕਰੋ ਯੂਰੀਆ 5255 ਦਿਨ ਤੇ ਖਤਮ ਕਰੋ ਗੋਭ ਸਮੇ ਜਿਹੜੇ ਐਨਪੀ ਕੀ 11045 ਜਾਂ ਬੋਰਨ ਜ਼ਰੂਰਤ ਅਨੁਸਾਰ ਸਪਰੇਅ ਕਰੋ ਪਾਣੀ ਜਿਹੜਾ ਹੈਗਾ ਕੰਟੈਂਟ ਜਿਹੜਾ ਥੱਲੇ ਮੋਇਸਚਰ ਕੰਟੈਂਟ ਹੈ ਜ਼ਮੀਨ 'ਚ ਫਸਲ ਨੂੰ ਕੋਈ ਖੁਸ਼ਕੀ ਨਹੀਂ ਬਹੁਤੀ ਹੋਣੀ ਚਾਹੀਦੀ ਕੋਰੇ ਦਾ ਬਹੁਤ ਵਧੀਆ ਅਸਰ ਪੈਂਦਾ ਮੈਗਨੀ ਜਿੰਕ ਵਾਲੀ ਜਿਹੜੀ ਸਪਰੇਅ ਹੈ ਜਿੰਕ ਵਾਲੀਆਂ ਪਹਿਲਾਂ ਸਪਰੇਅਾਂ ਕਰਤੀਆਂ ਉਹ ਦਾਣਿਆਂ ਦੇ ਵਿੱਚ ਵੀ ਕੰਟੈਂਟ ਉਹਦਾ ਵਧੀਆ ਰਹਿੰਦਾ ਜਿਹੜੀਆਂ ਆਪਾਂ 35 ਦਿਨ 40 ਦਿਨ ਤੇ 45 ਦਿਨ ਤੇ ਕਰਦੇ ਆ ਤਾਂ ਉਹ ਸਪਰੇਅਾਂ ਤੁਸੀਂ ਕਰਤੀਆਂ ਤਾਂ ਉਹਦਾ ਵੀ ਆਪਾਂ ਨੂੰ ਇਫੈਕਟ ਮਿਲੂਗਾ ਤੁਹਾਡਾ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਮਿਹਰਬਾਨੀ